ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਅੱਗੇ ਆ ਜਾਓ।
ਬਿਸਰ ਗਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ।
ਬਿਸਰ ਗਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਨਾ ਕੋ ਬੈਰੀ ਨਹੀਂ ਬਿਗਾਨਾ, ਨਾ ਕੋ ਬੈਰੀ ਨਹੀਂ ਬਿਗਾਨਾ।
ਨਾ ਕੋ ਬੈਰੀ ਨਹੀਂ ਬਿਗਾਨਾ, ਨਾ ਕੋ ਬੈਰੀ ਨਹੀਂ ਬਿਗਾਨਾ।
ਸਗਲ ਸੰਗ ਹਮਕੋ ਬਣਿਆ। ਸਾਡਾ ਇੱਕ ਦੋਹਰਾ ਬੋਲਿਆ ਜਾਂਦਾ, ਜਿਹਦੇ ਵਿੱਚ ਜਿੱਥੇ ਹਰ ਸਿੱਖ ਨੂੰ ਇਹ ਦ੍ਰਿੜ ਕਰਵਾਇਆ ਜਾਂਦਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਣਾ। ਉਸੇ ਦੋਹਰੇ ਦੇ ਵਿੱਚ ਹੀ ਫੇਰ ਅਖੀਰ ਤੇ ਜਾ ਕੇ ਆਉਂਦਾ ਵਾ, ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਵੇਖੋ, ਦੁੱਖ ਤਦੇ ਜਾ ਵਿਸਰ ਜਾਏ। ਦੁੱਖ ਉਦੋਂ ਹੀ ਹੁੰਦੇ ਆ ਜਦੋਂ ਗੁਰੂ ਭੁੱਲ ਜੇ, ਜਦੋਂ ਰੱਬ ਭੁੱਲ ਜੇ।
ਕੌਮਾਂ ਦੇ ਉੱਤੇ ਵਿਪਤਾਵਾਂ ਉਦੋਂ ਹੀ ਪੈਂਦੀਆਂ ਜਦੋਂ ਉਹ ਆਪਣੇ ਧੁਰੇ ਤੋਂ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਣ। ਤੋ ਅੱਜ ਦੀ ਲਹਿਰ ਦਾ ਆਗਾਜ਼ ਇਹ ਆ, ਅਸੀਂ ਸਾਰੇ ਗੁਰੂ ਨਾਲ ਜੁੜਾਂਗੇ, ਗੁਰੂ ਕੋਲ ਬੈਠਾਂਗੇ ਤੇ ਗੁਰੂ ਘਰ ਦਾ ਇਹ ਸੇਵਾਦਾਰ ਗੁਰੂ ਦਾ ਉਪਦੇਸ਼ ਲੈ ਕੇ ਹਰ ਘਰ, ਹਰ ਪਿੰਡ, ਹਰ ਨਗਰ ਵਿੱਚ ਜਾਊਗਾ। ਜਿੱਥੇ ਗੁਰੂ ਦਾ ਉਪਦੇਸ਼ ਜਾਊਗਾ, ਸਤਿਗੁਰ ਸ਼ਬਦ ਉਝਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਜਿੱਥੇ ਗੁਰੂ ਦੇ ਸ਼ਬਦ ਦਾ ਚਾਨਣ ਹੋਊਗਾ, ਉੱਥੇ ਗੁਣ ਆਉਣਗੇ, ਗੁਣਾਂ ਰੂਪੀ ਰਤਨ ਆਉਣਗੇ। ਤੋ ਅੱਜ ਦੀ ਲਹਿਰ ਦਾ ਮਕਸਦ ਇੱਕੋ ਇੱਕ ਆ ਕਿ ਧਰਮ ਦਾ ਪ੍ਰਚਾਰ ਘਰ ਘਰ ਤੱਕ ਪਹੁੰਚਾਉਣਾ, ਖਾਸ ਕਰਕੇ ਜਿਹੜਾ ਕੁਛ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਭਈ ਸਿੱਖ ਸਿੱਖ ਹੀ ਹੁੰਦਾ ਵਾ, ਸਿੱਖ ਦੀ ਕੋਈ ਜਾਤ ਨਹੀਂ, ਨਾ ਤੇ ਜਾਤ ਦਾ ਹੰਕਾਰ ਚੰਗਾ, ਨਾ ਜਾਤ ਦੀ ਹੀਣਤਾ ਚੰਗੀ। ਇਸ ਕਰਕੇ ਅਸੀਂ ਗੁਰ ਭਾਈ ਆਂ, ਇਕੱਠੇ ਬਹੀਏ, ਆਨੰਦ ਮਾਣੀਏ, ਗੁਰੂ ਨਾਲ ਜੁੜੀਏ। ਤੋ ਅੱਜ ਦੀ ਲਹਿਰ ਦਾ ਇੱਕੋ ਇੱਕ ਮਕਸਦ ਆ, ਸਿੱਖ ਕੌਮ ਨੂੰ ਇੱਕ ਮੁੱਠ ਕਰਨਾ ਤੇ ਧਰਮ ਦੇ ਨਾਲ ਜੋੜਨਾ। ਦੇਖੋ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਤੇ ਪਰ ਮੈਂ ਸਮਝਦਾ ਕਿ ਜੋ ਇੱਥੇ ਵੀ ਚੱਲ ਰਿਹਾ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ, ਉਹ ਠੀਕ ਨਹੀਂ ਆ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਹਾਂ, ਕੋਈ ਪ੍ਰੇਮ ਪਿਆਰ ਦੇ ਨਾਲ ਹਰ ਬੰਦਾ ਆਪਣੀ ਗੱਲ ਕਰ ਸਕਦਾ, ਲਾਲਚ ਦੇ ਨਾਲ, ਧੱਕੇ ਦੇ ਨਾਲ। ਉਹ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਦੋਂ ਸ਼ਹਾਦਤ ਦਿੱਤੀ ਆ ਤੇ ਦਸ਼ਮੇਸ਼ ਪਾਤਸ਼ਾਹ ਨੇ ਕਿਹਾ ਵਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਉਦੋਂ ਵੀ ਤੇ ਧੱਕਾ ਹੀ ਹੋ ਰਿਹਾ ਸੀ ਨਾ, ਧੱਕੇ ਦੇ ਨਾਲ ਪਰਿਵਰਤਨ ਹੋ ਰਿਹਾ ਸੀ। ਸਾਡੇ ਸੱਚੇ ਪਾਤਸ਼ਾਹ ਨੇ ਤੇ ਜਿਨ੍ਹਾਂ ਦੇ ਨਾਲ ਸੋਚ ਵੀ ਨਹੀਂ ਮਿਲਦੀ, ਉਹਨਾਂ ਲਈ ਸ਼ਹਾਦਤ ਦੇ ਦਿੱਤੀ ਔਰ ਗੁਰੂ ਨੇ ਮੋਹਰ ਲਾਈ ਵੀ ਤਿਲਕ ਜੰਜੂ ਦੀ ਰਾਖੀ ਧਾਰਮਿਕ ਆਜ਼ਾਦੀ ਲਈ ਕੀਤਾ। ਤੋ ਲਾਲਚ, ਡਰ, ਇਹ ਗਲਤ ਹੁੰਦੇ ਆ। ਹਾਂ, ਜੇ ਕਿਤੇ ਕੋਈ ਥੋੜ੍ਹੀ ਬਹੁਤੀ ਕਿਸੇ ਦੀ ਸਮਝ 'ਚ, ਵੇਖੋ, ਜਿਹੜਾ ਤੇ ਪੱਕਾ ਸਿੱਖ ਆ, ਉਹ ਤੇ ਸਿੱਖੀ ਨਹੀਂ ਛੱਡ ਸਕਦਾ, ਉਹ ਤੇ ਬੰਦ ਬੰਦ ਕਟਾ ਜੂ। ਪਰ ਜਿਨ੍ਹਾਂ ਨੂੰ ਅਜੇ ਥੋੜ੍ਹੀ ਜਿਹੀ ਸਮਝ ਘੱਟ ਆ, ਉਹ ਦੂਰ ਹੋਏ ਨੇ, ਤਾਂ ਹੀ ਆਪਾਂ ਲਹਿਰ ਦਾ ਆਗਾਜ਼ ਕਰ ਰਹੇ ਹਾਂ ਵੀ ਜਿਹੜੇ ਦੂਰ ਹੋਏ ਆ, ਉਹਨਾਂ ਨੂੰ ਆਪਾਂ ਨੇੜੇ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।